ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਸੱਤ ਚੋਰਾਂ ਨੇ ਇੱਕੋ ਘਰ ਦੇ ਵਿੱਚ ਡਾਕਾ ਮਾਰਿਆ। ਹੁਸ਼ਿਆਰਪੁਰ ਦੀ ਇਹ ਤਸਵੀਰ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਸੱਤ ਚੋਰਾਂ ਨੇ ਵੜ ਕੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਕਦੀ, ਗਹਿਣੇ ਚੋਰੀ ਕਰਕੇ ਫਰਾਰ ਹੋ ਗਿਆ। ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਸਹਿਮ ਦਾ ਮਾਹੌਲ ਬਣਿਆ ਹੋਇਆ ਇਲਾਕੇ ਦੇ ਵਿੱਚ ਔਰ ਜਦੋਂ ਦੇਖਿਆ ਸੀਸੀਟੀਵੀ ਤੇ ਪੂਰੇ ਸੱਤ ਚੋਰ ਨਿਕਲੇ ਨੇ। ਪੂਰਾ ਦਾ ਪੂਰਾ ਗਰੋਹ ਜਿਹੜਾ ਆ ਇੱਕ ਘਰ ਦੇ ਵਿੱਚ ਵੜਦਾ ਆ ਤੇ ਦੇਖਦਿਆਂ ਹੀ ਦੇਖਦਿਆਂ ਹੱਥ ਸਾਫ਼ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਇੱਕੋ ਰਾਤ ਦੇ ਵਿੱਚ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜਾਣਕਾਰੀ ਮੁਤਾਬਕ ਮੁਕੇਰੀਆਂ ਦੇ ਆਰਿਆ ਸਕੂਲ ਸਾਹਮਣੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਰਹਿੰਦੇ ਸੁਰਿੰਦਰ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਰਾਤ ਕਰੀਬ ਡੇਢ ਵਜੇ ਘਰ 'ਚ ਸੱਤ ਚੋਰ ਵੜ ਗਏ ਤੇ ਇਹ ਚੋਰ ਗਰਿੱਲਾਂ ਤੋੜ ਕੇ ਘਰ ਅੰਦਰ ਦਾਖਲ ਹੋਏ ਤੇ ਜਦੋਂ ਤੱਕ ਉਹਨਾਂ ਨੂੰ ਪਤਾ ਲੱਗਿਆ ਤਾਂ ਚੋਰ ਆਪਣਾ ਕੰਮ ਕਰਕੇ ਫਰਾਰ ਵੀ ਹੋ ਗਏ ਸੀ। ਪਰਿਵਾਰ ਨੇ ਦੱਸਿਆ ਕਿ ਚੋਰਾਂ ਦੇ ਵੱਲੋਂ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਪੁਲਿਸ ਦੀ ਫਿਲਹਾਲ ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਤੇ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਕੀ ਨਾਮ ਆਪਣਾ ਜੀ?
ਸੁਰਿੰਦਰ ਖੁੱਲਰ।
ਹਾਂਜੀ, ਕੀ ਗੱਲ ਹੋਈ ਜਿਹੜੀ ਰਾਤ ਚੋਰੀ ਹੋਈ?
ਇਹ ਰਾਤ ਡੇਢ ਕੁ ਵਜੇ ਬੰਦੇ ਆਏ ਅੰਦਰ, ਉਹਨਾਂ ਨੇ ਗਰਿੱਲਾਂ ਦੋ ਪੱਟੀਆਂ ਤੇ ਘਰ ਦੇ ਅੰਦਰ ਅਸੀਂ ਸੁੱਤੇ ਪਏ ਸੀਗੇ ਤੇ ਉਹਨਾਂ ਨੇ ਗਰਿੱਲਾਂ ਪੱਟ ਕੇ ਤੇ ਕਮਰਿਆਂ ਦਾ ਸਾਰਾ ਸਮਾਨ ਖਿਲਾਰਿਆ ਅੰਦਰ ਵੜ ਕੇ।
ਕਿੰਨੇ ਬੰਦੇ ਸੀਗੇ?
ਬੰਦੇ ਸੱਤ ਜਾਂ ਅੱਠ ਸੀਗੇ। ਤਿੰਨਾਂ ਘਰਾਂ 'ਚ ਚੋਰੀ ਹੋਈ ਹੈ ਇਕੱਠੇ, ਤਿੰਨਾਂ ਭਰਾਵਾਂ ਦਾ ਹੀ ਘਰ ਆ ਸਾਡੇ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਡੇਢ ਵਜੇ ਦੇ ਕਰੀਬ ਸਾਡੇ ਘਰ ਆਏ ਉਹਨਾਂ ਨੇ ਉਹਨਾਂ ਨੇ ਕੈਮਰੇ 'ਚ ਜੋ ਆਇਆ।
ਜੀ, ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਪਹਿਲੇ ਮੈਨੂੰ ਖੜਕਾ ਜਿਹਾ ਹੋਇਆ ਥੋੜ੍ਹਾ ਜਿਹਾ ਤੇ ਉਸ ਲਈ ਮੈਂ ਨਹੀਂ ਉੱਠਿਆ ਤੇ ਮੈਂ ਕਿਹਾ ਉੱਦਾਂ ਹੀ ਹਨੇਰੀ ਨੂਰੀ ਦਾ ਹੀ ਖੜਕਾ ਲੱਗਦਾ। ਤੇ ਦੁਬਾਰਾ ਜਿਸ ਲਈ ਉਹਦਾ ਕਿੰਨਾ ਚਾਰ ਵਜੇ ਮੈਂ ਉੱਠਣਾ ਸੀ, ਮੈਂ ਕੰਮ ਸੀਗਾ ਮੈਨੂੰ, ਮੈਂ ਉੱਠ ਕੇ ਬਾਥਰੂਮ ਜਾਣ ਲੱਗਾ ਤਾਂ ਉਹਨਾਂ ਬਾਥਰੂਮ ਦੇ ਅੰਦਰੋਂ ਕੁੰਡੀ ਲਾਈ ਦੀ ਸੀ ਉੱਧਰਲੇ ਪਾਸੇ ਨਹੀਂ। ਜਦ ਮੈਂ ਕਿਹਾ ਇਹ ਤੇ ਕੋਈ ਵੜਿਆ ਦਾ ਅੰਦਰ, ਤੇ ਫਿਰ ਮੈਂ ਦੂਜੇ ਪਾਸੇ ਦੇਖਿਆ, ਉਹ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਖੋਲ੍ਹਿਆ ਤੇ ਉਹਨਾਂ ਨੇ ਸਾਡਾ ਰਸਤਾ ਬਲੌਕ ਕੀਤਾ ਦਾ ਸੀਗਾ। ਮੈਂ ਫਟਾਫਟ ਅੰਦਰੋਂ ਕੁੰਡੀ ਲਾਈ ਕਿ ਕੋਈ ਬੰਦਾ ਬੁਲਾਨਾ ਪਹਿਲੇ, ਤੇ ਬੰਦੇ ਬੁਲਾਏ ਤੇ ਉਹਦਾ ਕੀ ਨਾ ਉਹਨੇ ਚਿਰ 'ਚ ਉਹ ਦੌੜ ਗਏ। ਤਿੰਨ ਵੱਜ ਕੇ ਤੇਤੀ ਮਿੰਟ ਤੋਂ ਚਲੇ ਗਏ ਤੇ ਸੀਗੇ।
ਡੇਢ ਵਜੇ ਦੀ ਘਟਨਾ ਜੀ ਸਾਰੀ?
ਡੇਢ ਤੋਂ ਸਾਢੇ ਤਿੰਨ ਵਜੇ ਤੱਕ।
ਅੱਛਾ, ਤੇ ਕਿੰਨੇ ਘਰਾਂ 'ਚ ਚੋਰੀ ਕੀਤੀ ਗਈ?
ਤਿੰਨ ਘਰਾਂ ਚੋਰੀ ਹੋਈ।
ਤੇ ਕੀ ਕੀ ਸਮਾਨ ਲੈ ਕੇ ਗਏ ਤੁਹਾਡਾ?
ਸਮਾਨ ਸਾਡੇ ਬਤਾਲੀ ਸੌ ਡਾਲਰ ਸੀਗਾ ਤੇ ਇੱਕ ਚੈਨੀ ਸੀਗੀ, ਦੋ ਕੜੇ ਸੀਗੇ ਤੇ ਦੋ ਮੁੰਦੀਆਂ ਸੀਗੀਆਂ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋਇਆ ਤੁਹਾਡਾ ਲੱਗਦਾ ਜੀ?
ਲਗਭਗ ਨਹੀਂ, ਡਾਲਰਾਂ ਦਾ ਤਾਂ ਪਤਾ, ਸੋਨੇ ਦਾ ਤਾਂ ਚਲੋ ਪਤਾ ਨਹੀਂ ਕਦੋਂ ਦਾ ਸੀਗਾ ਲਿਆ ਦਾ ਤੇ ਕਦੋਂ ਦਾ ਨਹੀਂ, ਬਸ ਉਹ ਚੋਰੀ ਹੋਇਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਬ- ਇਹੀ ਕਿ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਚੋਰ ਚਕਾਰੀ ਬੰਦ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਤੱਕ?
ਨਹੀਂ, ਸਾਰੇ ਪਹੁੰਚੇ ਸਾਡੇ ਕੋਲ, ਉਹਨਾਂ ਪੂਰਾ ਗੌਰ ਕੀਤਾ ਵਾ। ਹੁਣ ਦੇਖੋ ਅੱਗੇ ਕੀ ਨਿਸ਼ਕਰਸ਼ ਨਿਕਲਦਾ।